ਥਾਣਾ ਸਦਰ ਦੇ ਵਿੱਚ ਇੱਕ 27 ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਸੀ ਜੋ 7 2 24 ਨੂੰ ਇਹ ਸਾਡੇ ਏਰੀਆ ਦੇ ਵਿੱਚ ਜਿਹੜੀ ਹੈ ਵਾਰਦਾਤ ਹੋਈ ਸੀ ਏਸੀਪੀ ਸਾਊਥ ਦਾ ਏਰੀਆ ਸੀ ਤੇ ਏਡੀਸੀਪੀ ਜ਼ੋਨ 2 ਇਹਦੇ ਵਿੱਚ ਇਹਨਾਂ ਨੇ ਇਹ 395 ਵਗੈਰਾ ਦਾ ਮੁਕੱਦਮਾ ਦਰਜ ਸੀ 7-8 ਜਾਣਿਆਂ ਨੇ ਵਾਰਦਾਤ ਕਰਕੇ ਬੰਦੇ ਤੇ ਸੱਟਾਂ ਮਾਰ ਕੇ ਉਹਦੇ ਉੱਤੇ ਉਹਦਾ ਮੋਟਰਸਾਈਕਲ ਉਹਦੇ ਕੋਲੋਂ ਉਹਦਾ ਪੈਸੇ ਮੋਬਾਈਲ ਸਨੈਚ ਕੀਤਾ ਸੀ ਜ਼ਬਰਨ ਉਦੇ ਵਿੱਚ ਸਾਡੀ ਟੀਮ ਨੇ ACP ਸਾਊਥ ਦੀ ਸੁਪਰਵਾਈਜ਼ਨ ਚ ਐਸ ਐਚ ਓ सदर ਦੀ ਬਹੁਤ ਅੱਛਾ ਕੀਤਾ ਇਹਨਾਂ ਨੇ 7 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਚ ਬਾਕੀ ਜਿਹੜੇ ਆ 3 ਬੰਦੇ ਹੋਰ ਨੋਮੀਨੇਟ ਕੀਤੇ ਉਹਨਾਂ ਕੋਲੋਂ ਗ੍ਰਿਫਤਾਰ ਕਰਕੇ 13 ਜਿਹੜੇ ਆ ਟੂ ਵੀਲਰ ਰਿਕਵਰ ਕੀਤੇ ਆ ਜੋ ਇਹਨਾਂ ਨੇ ਧੱਕੇ ਨਾਲ ਖੋਏ ਸੀ ਪਲੱਸ ਉਹਨਾਂ ਦੇ ਕੋਲੋਂ ਮੋਬਾਈਲ ਤੇ ਜਿਹੜੇ ਵਾਰਦਾਤ ਚ ਵਰਤਣ ਵਾਲੇ ਜਿਹੜੇ ਵੈਪਨ ਆ ਉਹ ਰਿਕਵਰ ਕੀਤੇ ਜਿਹੜੇ ਬੰਦੇ ਤਾਂ ਕੰਮ ਕਰਦੇ ਆ ਰਹੇ ਨੇ ਦੇਖੋ ਫਿਲਹਾਲ ਜਿਹੜਾ ਇਹਨਾਂ ਦੇ ਵਿੱਚ ਆ ਦੱਸਿਆ ਹੈ ਤਕਰੀਬਨ ਇਹ 4-5 ਮਹੀਨਿਆਂ ਤੋਂ ਜਿਹੜਾ ਹੁਣ ਸਰਗਰਮ ਸੀ ਤਾਂ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਬੰਦੇ ਆ ਆਲਰੇਡੀ 379 ਵਿੱਚ ਜੇਲ੍ਹ ਕੱਟ ਕੇ ਆ ਚੁੱਕੇ ਆ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਹੈ ਤੇ ਜਮਾਨਤ ਤੇ ਆ। ਜਿਆਦਾ ਏਰੀਆ ਨੂੰ ਕਿਹੜਾ ਟਾਰਗੇਟ ਦੇਖੋ ਇਹਨਾਂ ਨੇ SBS ਨਗਰ ਦੇ ਏਰੀਏ 'ਚ ਵੀ ਸਦਰ ਦੇ ਏਰੀਏ 'ਚ ਦੁਗਰੀ ਦੇ ਏਰੀਏ 'ਚ ਇਸ ਉਤਲੇ ਜਿਹੜਾ ਨਹਿਰ ਦੇ ਨਾਲ ਨਾਲ ਇਸ ਏਰੀਏ ਦੇ ਵਿੱਚ ਵਾਰਦਾਤਾ ਕਰਦੇ ਆ। ਸਰ ਇਹ ਰਹਿਣ ਵਾਲੇ ਕਿੱਥੇ ਦੇ ਆ ਬੇਸਿਕਲੀ? ਇਹ ਸਾਰੇ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਤਕਰੀਬਨ ਇਹਨਾਂ ਸਾਰਿਆਂ ਦੀ ਉਮਰ ਜਿਹੜੀ ਆ 19 ਤੋਂ 20 ਸਾਲ ਉਮਰ ਆ। ਸਰ ਇਨੀਸ਼ੀਏਟਿਵ ਸਰ ਦੇਖੋ ਨਸ਼ਾ ਸਾਰੇ ਕਰਦੇ ਆ ਜਿਹੜਾ ਇਹ ਜੀਆਂ ਵਾਰਦਾਤਾ ਬੇ ਤੇ ਉਹਨਾਂ ਕੋਲ ੱੱਕੇ ਨਾਲ ਜਿਹੜਾ ਮੋਟਰਸਾਈਕਲ ਕੋਣਾ ਪੈਸੇ ਕੋਨੇ ਮੋਬਾਈਲ ਕੋਨਾ ਇਹ ਬਿਨਾਂ ਨਸ਼ੇ ਨਸ਼ਾ ਉਹਦਾ ਇੱਕ 파ਟ ਹੈ ਬਟ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਨਾਲ ਰਿਮਾਂਡ ਲੈ ਕੇ ਤੇ ਹੋਰ ਫਰਦਰ ਜਿਹੜੀ ਕਰਾਂਗੇ ਹੋਰ ਵੀ ਵਾਰਦਾਤਾਂ ਜਿਹੜੀਆਂ ਕੁ ਸਨੈਚਿੰਗ ਦੀਆਂ ਪੁਰਾਣੀਆਂ ਉਹ ਟ੍ਰੇਸ ਕਰਾਂਗੇ ਸਰ ਸਮਾਨ ਕਿੱਥੇ ਵੇਚਦੇ ਕੁਝ ਪਤਾ ਲੱਗਿਆ ਸਰ ਇਹ ਸਮਾਨ ਦੇਖੋ ਇਹਨਾਂ ਨੇ ਵਕ ਵਕ ਜਿਹੜੀਆਂ ਜਗ੍ਹਾ ਤੇ ਵੇਚਿਆ ਤੇ ਇਹ ਇਨਵੈਸਟੀਗੇਸ਼ਨ ਦਾ 파ਟ ਹੈ ਇਹਦੇ ਵਿੱਚ ਅਸੀਂ ਕੁਝ ਬੰਦੇ ਸਾਡੇ ਨਾਮਿਨੇਟ ਹੋਏ ਆ ਉਹ ਤੁਹਾਨੂੰ ਫਰਦਰ ਜਦੋਂ ਅਸੀਂ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ ਤੁਹਾਨੂੰ ਉਹਦੇ ਬਾਰੇ ਵੀ ਅੱਗੇ ਦਵਾਵਾਂਗੇ ਡਿ ਥਾਣਾ ਸਦਰ ਦੇ ਵਿੱਚ ਇੱਕ 27 ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਸੀ ਜੋ 7224 ਨੂੰ ਇਹ ਸਾਡੇ ਏਰੀਆ ਦੇ ਵਿੱਚ ਜਿਹੜੀ ਹੈ ਵਾਰਦਤ ਹੋਈ ਸੀ ਏਸੀਪੀ ਸਾਊਥ ਦਾ ਏਰੀਆ ਸੀ ਤੇ ਏਡੀਸੀਪੀ ਜ਼ੋਨ 2 ਇਹਦੇ ਵਿੱਚ ਇਹਨਾਂ ਨੇ ਇਹ 395 ਵਗੈਰਾ ਦਾ ਮੁਕੱਦਮਾ ਦਰਜ ਸੀ 7-8 ਜਣਿਆਂ ਨੇ ਵਾਰਦਤ ਕਰਕੇ ਬੰਦੇ ਤੇ ਸੱਟਾਂ ਮਾਰ ਕੇ ਉਹਦੇ ਉੱਤੇ ਉਹਦਾ ਮੋਟਰਸਾਈਕਲ ਉਹਦੇ ਕੋਲੋਂ ਉਹਦਾ ਪੈਸੇ ਮੋਬਾਈਲ ਸਨੈਚ ਕੀਤਾ ਸੀ ਜ਼ਬਰਨ ਉਹਦੇ ਵਿੱਚ ਸਾਡੀ ਟੀਮ ਨੇ ACP ਸਾਊਥ ਦੀ ਸੁਪਰਵਾਈਜ਼ਨ ਚ ਐਸਐਚਓ सदर ਦੀ ਬਹੁਤ ਅੱਛਾ ਕੀਤਾ ਇਹਨਾਂ ਨੇ 7 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਚ ਬਾਕੀ ਜਿਹੜੇ ਆ 3 ਬੰਦੇ ਹੋਰ ਨਾਮਿਨੇਟ ਕੀਤੇ ਆ ਉਹਨਾਂ ਕੋਲੋਂ ਗ੍ਰਿਫਤਾਰ ਕਰਕੇ 13 ਜਿਹੜੇ ਆ ਟੂ-ਵੀਲਰ ਰਿਕਵਰ ਕੀਤੇ ਆ ਜੋ ਇਹਨਾਂ ਨੇ ਧੱਕੇ ਨਾਲ ਖੋਏ ਸੀ ਪਲੱਸ ਉਹਨਾਂ ਦੇ ਕੋਲੋਂ ਮੋਬਾਈਲ ਤੇ ਜਿਹੜੇ ਵਾਰਦਾਤਾਂ ਚ ਵਰਤਣ ਵਾਲੇ ਜਿਹੜੇ ਵੈਪਨ ਆ ਰਿਕਵਰ ਕੀਤੇ ਜਿਹੜੇ ਬੰਦੇ ਕੰਮ ਕਰਦੇ ਆ ਲੇਕਿਨ ਦੇਖੋ ਫਿਲਹਾਲ ਜਿਹੜਾ ਇਹਨਾਂ ਦੇ ਵਿੱਚ ਆ ਦੱਸਿਆ ਆ ਤਕਰੀਬਨ ਇਹ 4-5 ਮਹੀਨਿਆਂ ਤੋਂ ਜਿਹੜਾ ਹੁਣ ਸਰਗਰਮ ਸੀ ਤਾਂ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਬੰਦੇ ਆ ਆਲਰੇਡੀ 379 ਵਿੱਚ ਜੇਲ੍ਹ ਕੱਟ ਕੇ ਆ ਚੁੱਕੇ ਆ ਉਹਨਾਂ ਦਾ ਪ੍ਰੀਵੀਅਸ ਰਿਕਾਰਡ ਤਾਂ ਜਮਾਨਤ ਤੇ ਆ ਜਿਆਦਾ ਏਰੀਆ ਨੂੰ ਕਿਹੜਾ ਟਾਰਗੇਟ ਦੇਖੋ ਇਹਨਾਂ ਨੇ ਐਸਬੀਐਸ ਨਗਰ ਦੇ ਏਰੀਏ 'ਚ ਵੀ ਸਦਰ ਦੇ ਏਰੀਏ 'ਚ ਦੁਗਰੀ ਦੇ ਏਰੀਏ 'ਚ ਇਸ ਉਤਲੇ ਜਿਹੜਾ ਨਹਿਰ ਦੇ ਨਾਲ ਨਾਲ ਇਸ ਏਰੀਏ ਦੇ ਵਿੱਚ ਇਹ ਵਾਰਦਾਤਾ ਕਰਦੇ ਸਾਰੇ ਰਹਿਣ ਵਾਲੇ ਕਿੱਥੇ ਦੇ ਆ ਬੇਸਿਕਲੀ ਇਹ ਸਾਰੇ ਜਿਹੜੇ ਲੁਧਿਆਣੇ ਦੇ ਰਹਿਣ ਵਾਲੇ ਆ ਔਰ ਤਕਰੀਬਨ ਇਹਨਾਂ ਸਾਰਿਆਂ ਦੀ ਉਮਰ ਜਿਹੜੀ ਆ 19 ਤੋਂ 20 ਸਾਲ ਉਮਰ ਸਰ ਇਹ ਨਹੀਂ ਸੀੜੀ ਸਰ ਦੇਖੋ ਨਸ਼ਾ ਸਾਰੇ ਕਰਦੇ ਆ ਜਿਹੜਾ ਇਹ ਜੀਆਂ ਵਾਰਦਾਤਾ ਬੇਰਅ ਤੇ ਉਹਨਾਂ ਕੋਲ ੱੱਕੇ ਨਾਲ ਜਿਹੜਾ ਮੋਟਰਸਾਈਕਲ ਕੋਣਾ ਪੈਸੇ ਕੋਨੇ ਮੋਬਾਈਲ ਕੋਨਾ ਇਹ ਬਿਨਾਂ ਨਸ਼ੇ ਨਸ਼ਾ ਉਹਦਾ ਇੱਕ 파ਟ ਹੈ ਬਟ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਨਾਲ ਰਿਮਾਂਡ ਲੈ ਕੇ ਤੇ ਹੋਰ ਫਰਦਰ ਜਿਹੜੀ ਕਰਾਂਗੇ ਹੋਰ ਵੀ ਵਾਰਦਾਤਾਂ ਜਿਹੜੀਆਂ ਕੁ ਸਨੈਚਿੰਗ ਦੀਆਂ ਪੁਰਾਣੀਆਂ ਉਹ ਟ੍ਰੇਸ ਕਰਾਂਗੇ ਸਰ ਸਮਾਨ ਕਿੱਥੇ ਵੇਚਦੇ ਕੁਝ ਪਤਾ ਲੱਗਿਆ ਸਰ ਇਹ ਸਮਾਨ ਦੇਖੋ ਇਹਨਾਂ ਨੇ ਵਕ ਵਕ ਜਿਹੜੀਆਂ ਜਗ੍ਹਾ ਤੇ ਵੇਚਿਆ ਤੇ ਇਹ ਇਹ ਇਨਵੈਸਟੀਗੇਸ਼ਨ ਦਾ 파ਟ ਹੈ ਇਹਦੇ ਵਿੱਚ ਅਸੀਂ ਕੁਝ ਬੰਦੇ ਸਾਡੇ ਨਾਮਿਨੇਟ ਹੋਏ ਆ ਉਹ ਤੁਹਾਨੂੰ ਫਰਦਰ ਜਦੋਂ ਅਸੀਂ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ ਤੁਹਾਨੂੰ ਉਹਦੇ ਬਾਰੇ ਵੀ ਅੱਗੇ ਦਵਾਵਾਂਗੇ ਡ